ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਆ ਸਾਡੇ ਸ਼ਹਿਰ ਵਿੱਚ ਕੀਰਤਨ ਦਰਬਾਰ ਸਮਾਗਮ ਚੱਲਣ ਦੇ ਆ ਦੋ ਦਿਨਾਂ ਦਾ, ਸ਼ਨੀ ਤੇ ਐਤਵਾਰ, ਤੇ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਸਾਡੇ ਸ਼ਹਿਰ। ਤੇ ਤੁਹਾਨੂੰ ਦਿਖਾਵਾਂਗੇ ਆਪਾਂ, ਦਰਸ਼ਨ ਕਰਵਾਵਾਂਗੇ, ਤੇ ਬਾਕੀ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ। ਤੇ ਬਾਕੀ ਆਪਾਂ ਮੱਥਾ ਟੇਕ ਆਏ ਆ, ਆਪਾਂ ਦਰਸ਼ਨ ਕਰ ਆਏ ਆ ਤੇ ਘਰ ਆ ਗਏ ਹੁਣ, ਤੇ ਤੁਹਾਨੂੰ ਦਿਖਾਵਾਂਗੇ ਸਾਡੇ ਸ਼ਹਿਰ ਦੀਆਂ ਰੌਣਕ ਮੇਲਾ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਆਪਾਂ ਕੀ ਕੀ ਲੈ ਕੇ ਆਏ ਆ। ਕਾਫੀ ਸਮਾਨ ਲੱਗਾ ਹੋਇਆ ਸੀ ਤੇ ਜਿਹੜਾ ਜਿਹੜਾ ਮੈਨੂੰ ਵਧੀਆ ਲੱਗਾ ਤੇ ਫਿਰ ਮੈਂ ਲੈ ਕੇ ਆਈ ਆ। ਹਾਂਜੀ, ਤਾਂ ਲਓ ਜੀ, ਆਪਾਂ ਵੀ ਆ ਗਏ ਆ ਕੀਰਤਨ ਦਰਬਾਰ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਸ਼ਹਿਰ ਦੀਆਂ ਰੌਣਕਾਂ ਤੇ ਅਜਨਾਲੇ ਦੀਆਂ ਰੌਣਕਾਂ ਬਹੁਤ ਜ਼ਿਆਦੀਆਂ ਲੱਗੀਆਂ ਸੀ। ਸਾਡੇ ਸ਼ਹਿਰ ਦੋ ਦਿਨ ਰੌਣਕਾਂ ਲੱਗੀਆਂ, ਕੀਰਤਨ ਦਰਬਾਰ ਦੋ ਦਿਨ ਚੱਲਿਆ। ਤੇ ਮੈਂ ਕਾਫੀ ਲੰਮੀ ਮਤਲਬ ਕਿ ਵੀਡੀਓ ਵਲੋਗ ਬਣਾਇਆ ਵਾ, ਤੇ ਮੈਂ ਦੂਸਰੀ ਪਾਰਟ ਟੂ 'ਚ ਪਾਵਾਂਗੀ, ਤੇ ਜਿੰਨਾ ਕੁ ਮੇਰੇ ਕੋਲ ਵਲੋਗ ਬਣਿਆ ਮੈਂ ਬਣਾਇਆ ਵਾ, ਤੇ ਤੁਸੀਂ ਦੇਖ ਸਕਦੇ ਹੋ। ਤੁਸੀਂ ਜਿਹੜੇ ਨਹੀਂ ਆ ਸਕੇ, ਤੁਸੀਂ ਘਰ ਬੈਠ ਕੇ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਤੇ ਆਹ ਇਹ ਸਾਡਾ ਘਰ, ਤੇ ਇੱਥੋਂ ਮੈਂ ਰੌਣਕਾਂ ਦਿਖਾਉਣ ਡਈ ਆ ਵੀ ਬਹੁਤ ਜ਼ਿਆਦੀਆਂ ਰੌਣਕਾਂ ਇੱਥੋਂ ਸਾਡੇ ਘਰ ਦੇ ਅੱਗੋਂ ਲੰਘਦੇ ਆ ਸਾਰੇ ਜਾਣੇ, ਤੇ ਬਹੁਤ ਜ਼ਿਆਦਾ ਰੌਣਕਾਂ ਸਾਡੇ ਘਰ ਦੇ ਅੱਗੇ। ਤੇ ਉਸ ਤੋਂ ਬਾਅਦ ਆਪਾਂ ਜਾਂਦੇ ਸੀ ਕੀਰਤਨ ਦਰਬਾਰ, ਤੇ ਜੋ ਕਿ ਸਵੇਰ ਦਾ ਟਾਈਮ ਆਪਾਂ ਮੱਥਾ ਟੇਕਣ ਗਏ ਸੀ, ਤੇ ਬਾਬਾ ਜੀ ਜਾਂਦੇ ਸੀ ਕੀਰਤਨ ਕਰਨ, ਤੇ ਸਵੇਰ ਦਾ ਟਾਈਮ ਆਪਾਂ ਮੱਥਾ ਟੇਕਣ ਆਏ ਸੀ, ਤੇ ਇਸ ਕਰਕੇ ਰਸ਼ ਘੱਟ ਸੀ, ਸੰਗਤਾਂ ਘੱਟ ਆਈਆਂ। ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਮਤਲਬ ਕਿ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਦੂਰੋਂ ਦੂਰੋਂ ਪਿੰਡਾਂ ਵਾਲੇ ਆਉਂਦੇ ਆ ਲੋਕ ਦਰਸ਼ਨਾਂ ਵਾਸਤੇ, ਸੰਗਤਾਂ ਆਉਂਦੀਆਂ ਨੇ। ਸੋ ਇਸ ਕਰਕੇ ਆਪਾਂ ਸਵੇਰੇ ਪਹਿਲਾਂ ਮੱਥਾ ਟੇਕ ਆਈਦਾ ਜਾ ਕੇ। ਤੇ ਤੁਸੀਂ ਦੇਖ ਸਕਦੇ ਹੋ ਪੰਡਾਲ ਖਾਲੀ ਸੀ, ਕਿਉਂਕਿ ਸਵੇਰੇ ਸਵੇਰ ਆਪਾਂ ਮੱਥਾ ਟੇਕਣ ਜਾਈਏ ਤੇ ਉਦੋਂ ਸੰਗਤਾਂ ਨਹੀਂ ਆਉਂਦੀਆਂ, ਸਵੇਰੇ ਸਵੇਰ ਦਾ ਟਾਈਮ ਸੀ।
ਲੇਕਿਨ ਪੁਜਾਰੀ ਨੇ ਮੈਨੂੰ ਉਠਾ ਦਿੱਤਾ। ਦੁਖੀ ਹੋਇਆ, ਲੁਧਿਆਣੇ ਤੋਂ ਆਪਣੇ ਰਹਿਰਾਸ ਸਾਹਿਬ ਦਾ ਪਾਠ ਕਰ। ਉਹਨਾਂ ਨੂੰ ਜਾ ਕੇ ਆਪਣੀ ਵਿਥਿਆ ਸੁਣਾਈ। ਉਹ ਆਪਣੇ ਘਰ ਲੈ ਕੇ ਰਾਤ ਰਹਿਣ ਵਾਸਤੇ ਵੀ ਦਿੱਤਾ ਤੇ ਭੋਜਨ ਛਕਣ ਵਾਸਤੇ ਦਿੱਤਾ। ਅਗਲੇ ਦਿਨ ਉਹ ਰਾਮ ਜੀ ਦਾਸ ਜਿਸ ਵੇਲੇ ਦੇ ਨਾਲ ਗੁਰਦੁਆਰਾ ਰੇਰੂ ਸਾਹਿਬ ਦੀ ਧਰਤੀ ਤੇ ਗਿਆ, ਇੱਕ ਪਾਸੇ ਕੱਲ੍ਹ ਹੀ ਸ਼ਿਵ ਦਵਾਲੇ ਦੇ ਵਿੱਚੋਂ ਧੱਕੇ ਪਏ ਸੀ, ਅੱਜ ਗੁਰਦੁਆਰਾ ਸਾਹਿਬ ਗਿਆ।
ਤੁਸੀਂ ਵੀ ਕਰ ਲਓ ਦਰਸ਼ਨ। ਤੇ ਬਾਬਾ ਜੀ ਪਾਠ ਕਰਦੇ ਪਏ ਸੀ। ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਗਰਾਊਂਡ 'ਚ, ਜੋ ਇੱਥੇ ਲੰਗਰ ਲੱਗਦੇ ਆ। ਤੇ ਸਵੇਰੇ ਸਵੇਰ ਦਾ ਟਾਈਮ ਸੀ, ਤੇ ਇਸ ਕਰਕੇ ਚਾਹ ਤੇ ਪਕੌੜੇ ਸੀ ਤੇ ਬ੍ਰੈਡ ਸੀ, ਤੇ ਆਪਾਂ ਉਹ ਫਿਰ ਖਾਧੇ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਸੰਗਤਾਂ ਕਾਫੀ ਮਤਲਬ ਚਾਹ ਪੀਂਦੀਆਂ ਸੀ ਤੇ ਇੱਧਰ ਸੇਵਾ ਕਰਨ ਦੇ ਸੀ, ਜੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਕੈਮਰਾ ਮਤਲਬ ਕਿ ਅੱਗੇ ਲੈ ਕੇ ਗਈ ਆ ਫੋਨ, ਤੇ ਮਤਲਬ ਕਿ ਹਲਵਾਈ ਲੱਗੇ ਸੀ ਜਾਂ ਕਿਸ ਤਰ੍ਹਾਂ ਸੰਗਤਾਂ ਲਾ ਲਓ ਸੇਵਾ ਕਰਦੀਆਂ ਪਈਆਂ ਸੀ। ਬਹੁਤ ਜ਼ਿਆਦਾ ਸੇਵਾ ਕਰਨ ਦੇ ਸੀ, ਕਿਉਂਕਿ ਤੁਹਾਨੂੰ ਪਤਾ ਜਦੋਂ ਪੰਜਾਬੀਆਂ ਦੀ ਕੋਈ ਵੀ ਮਤਲਬ ਕਿ ਲੰਗਰਾਂ ਦੀ ਗੱਲ ਹੋਵੇ ਤਾਂ ਸਾਰੇ ਜਣੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਬਹੁਤ ਜ਼ਿਆਦਾ, ਪਰ ਲੰਗਰ ਲੰਗਰ ਨਹੀਂ ਥੁੜਦਾ ਅਤੇ ਬਹੁਤ ਜ਼ਿਆਦਾ ਮਤਲਬ ਕਿ ਲੰਗਰ ਬਣਾਉਣ ਵਾਲੇ ਲੱਗੇ ਸੀ, ਵੱਡੇ ਵੱਡੇ ਕੜਾਹੇ ਪਤੀਲੇ ਜੋ ਕਿ ਤਿਆਰੀ ਕਰਨ ਦੇ ਸੀ। ਸਵੇਰ ਦਾ ਟਾਈਮ ਸੀ ਅਤੇ ਮੈਂ ਸੋਚਿਆ ਵੀ ਮੈਂ ਅਗਾਂਹ ਜਾ ਕੇ ਅਤੇ ਵਲੋਗ ਬਣਾਉਂਦੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਸੇਵਾਦਾਰ ਮਤਲਬ ਕਿ ਸੇਵਾ ਕਰਨ ਦੇ ਸੀ, ਸਾਰੇ ਜਣੇ ਲੱਗੇ ਸੀ। ਇੱਧਰ ਦੁੱਧ ਦਾ ਲੰਗਰ, ਮਤਲਬ ਕਿ ਦੁੱਧ ਜਿਹੜੇ ਮਤਲਬ ਘਰਾਂ ਚੋਂ ਲੈ ਕੇ ਆਉਂਦੇ ਆ, ਅਤੇ ਚਾਹ ਵੀ ਬਣਦੀ ਪਈ ਸੀ। ਅਤੇ ਇੱਧਰ ਸਬਜ਼ੀਆਂ ਕੱਟੀਆਂ ਹੋਈਆਂ ਸੀ ਅਤੇ ਇੱਧਰ ਪਕੌੜੇ ਬਣਦੇ ਪਏ ਸੀ ਅਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਕੌੜੇ ਬਣਨ ਦੇ ਸੀ। ਇੱਧਰ ਲੱਗੇ ਪਕੌੜਿਆਂ ਵਾਲੇ ਅਤੇ ਇੱਧਰ ਲੱਗੇ ਹੋਏ ਆ ਸਬਜ਼ੀਆਂ ਵਾਲੇ, ਅਤੇ ਵੱਡੇ ਵੱਡੇ ਕੜਾਹੇ ਮਤਲਬ ਪਤੀਲੇ ਬਣੀ ਦਾਲ ਬਣੀ ਸੀ ਅਤੇ ਸਬਜ਼ੀਆਂ ਬਣਨ ਦੀਆਂ ਸੀ। ਇੱਧਰ ਬੀਬੀਆਂ ਲੰਗਰ ਪ੍ਰਸ਼ਾਦੇ ਬਣਾਉਣ ਦੀਆਂ ਸੀ ਅਤੇ ਮਤਲਬ ਕਿ ਇੱਧਰ ਵੀ ਸਾਰੇ ਲੱਗੇ ਸੀ ਹਲਵਾਈ ਜਾਂ ਕਹਿ ਲਓ ਸੇਵਾਦਾਰ, ਅਤੇ ਸੇਵਾ ਸਾਰੇ ਕਰਨ ਦੇ ਸੀ ਬਹੁਤ ਜਣੇ। ਅਤੇ ਵੱਡੇ ਵੱਡੇ ਦੇਖ ਸਕਦੇ ਪਤੀਲੇ ਭਰੇ ਸੀ ਸਬਜ਼ੀਆਂ ਦੇ ਅਤੇ ਮਤਲਬ ਤਿਆਰੀ ਕਰਨ ਦੇ ਸੀ, ਕਿਉਂਕਿ ਦੁਪਹਿਰ ਨੂੰ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਛਕਣ ਵਾਸਤੇ। ਅਤੇ ਇੱਧਰ ਬੀਬੀਆਂ ਸੇਵਾ ਕਰਦੀਆਂ ਪਈਆਂ ਸੀ। ਬਾਕੀ ਸੇਵਾ ਬਹੁਤ ਹੁਣ ਘੱਟ ਗਈ ਆ, ਬੀਬੀਆਂ ਹੁਣ ਘੱਟ ਆ, ਪਹਿਲਾਂ ਬਹੁਤ ਜ਼ਿਆਦੀਆਂ ਬੀਬੀਆਂ ਹੁੰਦੀਆਂ ਸੀ ਸੇਵਾ ਕਰਨ ਵਾਸਤੇ। ਅਤੇ ਚਲੋ ਜੀ, ਬਾਕੀ ਸੇਵਾ ਸੰਗਤਾਂ ਫਿਰ ਵੀ ਕਰਦੀਆਂ ਨੇ, ਜਿੰਨਾ ਕੁ ਹੋ ਸਕੇ ਕਰਦੀਆਂ ਨੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਪਕੌੜੇ ਬਣਨ ਦੇ ਸੀ, ਇੱਧਰ ਪਿਆਜ਼ ਕੱਟਣ ਦੇ ਸੀ, ਸਬਜ਼ੀਆਂ ਸੁਬਜ਼ੀਆਂ ਕੱਟਣ ਦੇ ਸੀ। ਅਤੇ ਉੱਧਰ ਮੈਂ ਪਿਛਲੇ ਪਾਸੇ ਲੈ ਕੇ ਗਈ ਸੀ ਅਤੇ ਜਿੱਥੇ ਮਤਲਬ ਕਿ ਇੱਧਰ ਵੀ ਬਣਨ ਦਿਆ ਸੀ ਕੁਛ ਨਾ ਕੁਛ। ਅਤੇ ਬਾਕੀ ਇੱਧਰ ਸਬਜ਼ੀਆਂ ਕੱਟਣ ਦੀਆਂ ਸੀ ਬੀਬੀਆਂ ਅਤੇ ਲੱਗੀਆਂ ਹੋਈਆਂ ਸੀ, ਆਲੂ ਕੱਟਣ ਦੀਆਂ ਸੀ, ਗੋਭੀ ਕੱਟਣ ਦੀਆਂ ਸੀ, ਆਲੂ ਪਿਆਜ਼ ਸਭ ਕੁਛ ਸੀ ਇੱਧਰ ਅਤੇ ਬੀਬੀਆਂ ਲੱਗੀਆਂ ਸੇਵਾ ਕਰਨ। ਦਿਲ ਤਾਂ ਮੇਰਾ ਵੀ ਕਰਦਾ ਪਿਆ ਸੀ ਵੀ ਮੈਂ ਸੇਵਾ ਕਰਾਂ, ਅਤੇ ਬਾਕੀ ਮਜਬੂਰੀ ਇਹ ਸੀ ਕਿ ਸਵੇਰ ਦਾ ਟਾਈਮ ਸੀ ਅਤੇ ਮੈਂ ਮੱਥਾ ਟੇਕਣ ਆਈ ਸੀ ਅਤੇ ਬੱਚਿਆਂ ਨੂੰ ਆਪਾਂ ਉਠਾਉਣਾ ਸੀ ਜਾ ਕੇ ਅਤੇ ਚਾਹ ਪਾਣੀ ਦੇਣਾ ਸੀ ਬੱਚਿਆਂ ਨੂੰ ਘਰੇ। ਅਤੇ ਬਾਕੀ ਮੈਂ ਚਲੋ ਜੀ ਮੈਂ ਮਤਲਬ ਵਲੋਗ ਬਣਾ ਲਿਆ ਮੈਂ। ਅਤੇ ਇੱਧਰ ਆ ਆਟਾ ਜੋ ਵੀ ਸੇਵਾ ਪਾਉਂਦੇ ਆ, ਸੰਗਤਾਂ ਪਾਉਂਦੀਆਂ ਨੇ ਸੇਵਾ, ਅਤੇ ਬਾਕੀ ਇੱਧਰ ਸੇਵਾ ਸਾਰੇ ਪਾਸੇ ਚੱਲਣ ਦਈ ਸੀ ਅਤੇ ਸੇਵਾ ਕਰਨ ਦਏ ਸੀ ਸਾਰੇ ਜਾਣੇ। ਬਹੁਤ ਜ਼ਿਆਦਾ ਸਾਡੇ ਰੌਣਕਾਂ ਹੁੰਦੀਆਂ, ਬਹੁਤ ਜ਼ਿਆਦਾ ਲੰਗਰ ਬਣਦਾ ਹੈ, ਦੋ ਦਿਨ ਬਹੁਤ ਜ਼ਿਆਦੀਆਂ ਰੌਣਕਾਂ ਹੁੰਦੀਆਂ। ਸਾਡੇ ਆਏ ਸਾਲ ਕੀਰਤਨ ਦਰਬਾਰ ਲੱਗਦਾ ਏ ਫਰਵਰੀ 'ਚ, ਫਰਵਰੀ ਦੀ ਐਂਡ ਬਾਈ ਤੇਈ ਨੂੰ ਕੀਰਤਨ ਦਰਬਾਰ ਹੁੰਦਾ ਏ। ਅਤੇ ਤੁਸੀਂ ਵੀ ਕਰ ਲਓ ਦਰਸ਼ਨ, ਦੇਖ ਲਓ ਤੁਸੀਂ ਰੌਣਕਾਂ। ਬਾਕੀ ਆ ਸਵੇਰ ਦਾ ਟਾਈਮ ਸੀ, ਇਸ ਕਰਕੇ ਸੰਗਤਾਂ ਘੱਟ ਸੀ। ਬਾਕੀ ਮੈਂ ਤੁਸੀਂ ਤੁਹਾਨੂੰ ਦਿਖਾਊਂਗੀ ਕਿ ਬਾਅਦ 'ਚ ਦੂਜਾ ਵਲੋਗ ਬਣਾ ਕੇ ਪਾਰਟ ਟੂ, ਅਤੇ ਬਾਅਦ 'ਚ ਰਸ਼ ਹੋ ਜਾਣਾ ਬਹੁਤ ਜ਼ਿਆਦਾ, ਇੱਥੇ ਲੰਘਿਆ ਨਹੀਂ ਜਾਂਦਾ ਬਾਅਦ 'ਚ।
ਤੇ ਫਿਰ ਆਪਾਂ ਜਾਂਦੇ ਸੀ ਮੱਥਾ ਟੇਕ ਕੇ ਘਰ ਨੂੰ, ਤੇ ਫਿਰ ਆਪਾਂ ਮਤਲਬ ਕਿ ਘਰੇ ਚਲ ਗਏ ਸੀ। ਤੇ ਇੱਥੇ ਬਹੁਤ ਭੀੜ ਭੜੱਕਾ ਹੁੰਦਾ ਹੈ, ਦੁਕਾਨਾਂ ਦੁਕੂਨਾਂ ਲੱਗੀਆਂ ਹੁੰਦੀਆਂ। ਤੇ ਬਾਕੀ ਫਿਰ ਆਪਾਂ ਆ ਗਏ ਸੀ ਘਰ, ਗੱਲਾਂ ਬਾਤਾਂ ਚੱਲਣ ਦੀਆਂ ਸੀ, ਰੌਣਕਾਂ ਲੱਗੀਆਂ ਸੀ, ਨਨਾਣ ਆਈ ਸੀ, ਮਤਲਬ ਸਾਰੇ ਜਣੇ ਬੈਠੇ ਸੀ।
ਹੋਇਆ ਸੀ ਪਤਲਾ ਜਿਹਾ, ਇੰਨਾ ਕੁ ਮੂੰਹ ਕੱਢਿਆ ਸੀ। ਮੈਂ ਪਰਸੋਂ ਪਰਸੋਂ ਪੰਜ ਸੱਤ ਦਿਨ ਗਿਆ ਮੈਂ।
ਹਾਂਜੀ, ਆਪਾਂ ਆਏ ਆ ਮੱਥਾ ਟੇਕ ਕੇ, ਦਰਸ਼ਨ ਕਰਕੇ ਕੀਰਤਨ ਦਰਬਾਰ ਤੋਂ, ਤੇ ਸਾਡੇ ਸ਼ਹਿਰ ਬਹੁਤ ਜ਼ਿਆਦੀਆਂ ਰੌਣਕਾਂ ਨੇ। ਤੇ ਸੋ ਆਪਾਂ ਜਾ ਆਏ ਆ, ਮੱਥਾ ਟੇਕ ਆਏ ਆ, ਤੇ ਬਾਕੀ ਆਣ ਕੇ ਬੱਚਿਆਂ ਨੂੰ ਉਠਾਇਆ ਹੈ ਤੇ ਟਾਈਮ ਦਸ ਵੱਜ ਗਏ ਆ ਤੇ ਬੱਚਿਆਂ ਨੂੰ ਅੱਜ ਛੁੱਟੀ ਆ, ਸੰਡੇ ਆ, ਤੇ ਇਸ ਕਰਕੇ ਬੱਚਿਆਂ ਨੇ ਅੱਜ ਲੇਟ ਉੱਠਣਾ ਸੀ। ਤੇ ਚਲੋ ਜੀ, ਆਪਾਂ ਮੱਥਾ ਟੇਕ ਆਏ ਆ ਤੇ ਬਾਕੀ ਹੁਣ ਬੱਚਿਆਂ ਨੂੰ ਉਠਾਉਂਦੇ ਆ, ਫਿਰ ਬੱਚਿਆਂ ਨੂੰ ਤਿਆਰ ਕਰਕੇ ਫਿਰ ਆਪਾਂ ਲੈ ਕੇ ਜਾਵਾਂਗੇ ਕੀਰਤਨ ਦਰਬਾਰ ਤੇ। ਤੇ ਤਦ ਤੱਕ ਲਈ ਮੇਰੀ ਤੁਸੀਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਬਾਕੀ ਮਿਲਦੇ ਹਾਂ ਬਾਅਦ ਚ। Thank you ਜੀ।